ਕਿ ਪਹਿਲੀ ਪੰਜਾਬ ਦੀ ਕਾਂਗਰਸ ਦੀ ਕਨਵੈਨਸ਼ਨ ਸੀ ਲੱਗਦਾ ਵੀ ਇੱਕ ਮਹਾ ਰੈਲੀ ਰੂਪ ਧਾਰਾਂਗੇ ਪੀ ਕਾਂਗਰਸ ਦੇ ਕਾਰਕਟਰ ਇਸ ਟਾਈਮ ਪੱਪਾ ਭਾਰ ਪੈ ਚੁੱਕਾ ਆਵੇਂ ਲੋਕ ਸਭਾ ਚ ਉਹਨਾਂ ਲੈ ਕੇ ਦੇਖੋ ਕਾਂਗਰਸ ਦੀ ਕਨਵੈਨਸ਼ਨ ਜਿਵੇਂ ਤੁਸੀਂ ਕਿਹਾ ਹੈ 1.50 ਨਹੀਂ ਮਹਾਰਲਿਜ ਰੂਪ ਛਗੀਆ ਕਿਉਂਕਿ ਜਿੰਨੇ ਬੰਦੇ ਅੰਦਰ ਉਦੋਂ ਡਬਲ ਬਾਅਰ ਫਿਰਦੇ ਸੀਗੇ ਆ ਮੈਨੂੰ ਵੀ ਪਤਾ 15 ਮੀਟਰ ਸੀ ਇਸੇ ਕਰਕੇ ਸਾਡੀਆਂ ਗੱਡੀਆਂ ਉਧਰੋਂ ਆਏ ਤਾਂ ਉੱਥੇ ਬਲੌਕੇ ਜਿੱਦਾਂ ਆਏ ਇੱਧਰ ਬਲੌਕੇ ਬਲੌਕੇ ਇੰਜ ਫਸੇ ਰਹਾਂ ਐਨੇ ਝਾੜ ਨਾਲ ਲੋਕ ਆਪ ਮਾਰੇ ਆਏ ਨੇ ਜਿਵੇਂ ਕਹਿੰਦੇ ਨੇ ਨਾ ਕਿ ਕਿਸੇ ਵਕਤ ਕੰਪੀਟੀਸ਼ਨ 'ਚ ਉਹ ਲਗਾਮਾਂ ਛੜਾ ਕੇ ਦੌੜਦੇ ਹੁੰਦੇ ਨੇ ਆਏ ਸਾਡੇ ਮਤਲਬ ਕਾਲੇ ਐ ਵੀ ਕਿਵੇਂ ਅਸੀਂ ਪੈ ਕੇ ਇਲੈਕਸ਼ਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਸਾਰੀਆਂ ਸੀਟਾਂ ਤੇ ਕੁੰਝਾ ਫਿਰ ਕੇ ਦਿਖਾਈਏ ਕਾਂਗਰਸ ਪਾਰਟੀ ਜਿਤਾ ਕੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਨੂੰ ਲੈ ਕੇ ਜੀ ਕੀ ਚਾਹंदे ਪੰਜਾਬ ਦੀ ਜਿਹੜੀ ਅੰਦਰਲੀ ਜਿਹੜੀ ਦਰਦ ਕੀ ਆ ਇਸ ਟਾਈਮ ਪੰਜਾਬ ਦੇਖੋ ਸਹੀ ਗੱਲ ਇਹ ਹੈਗੀ ਆ ਕਿ ਪੰਜਾਬ ਦੀ ਵੀ ਤੇ ਦੇਸ਼ ਦੀ ਵੀ ਹਾਲਤ ਡਗਮਗਾ ਰਹੀ ਹੈ ਕਿਉਂਕਿ ਇੱਥੇ ਇਹ ਸਿਰਫ ਦੋਨੋਂ ਸਰਕਾਰਾਂ ਨੂੰ ਮੈਂ ਕਹੂੰਗੀ ਇਹ ਆਪਦੀ ਸੱਤਾ ਨੂੰ ਮਿਸਚੂਜ਼ ਕਰਕੇ ਆਪਦੀਆਂ ਏਜੰਸੀਆਂ ਦੇ ਰਾਹੀਂ ਚਾਹੇ ਉਹ ਏਜੰਸੀਆਂ ਈਡੀ ਹੋਵੇ ਜਾਂ ਹੋਰ ਹੋਣ ਜਾਂ ਉਹ ਪੰਜਾਬ ਦੇ ਵਿੱਚ ਹੋਣ ਵਿਜੀਲੈਂਸ ਹੋਵੇ ਜਾਂ ਹੋਰ ਹੋਵੇ ਜਾਂ ਈਵਨ ਜਿਹਨੂੰ ਉਹ ਕਹਿੰਦੇ ਗੋਦੀ মিডিਆ ਅੱਜ ਉਹਨਾਂ ਦੇ ਉੱਤੇ ਬਬਰ ਸ਼ੇਰ ਬਣ ਕੇ ਉਹ ਲੋਕਾਂ ਨੂੰ ਦਿਖਾ ਰਹੇ ਹੈ ਔਰ ਲੋਕ ਦੇਖ ਕੇ ਉਹਨਾਂ ਨੂੰ ਹੋਰ ਗੁੱਸਾ ਚੜਦਾ ਹੈ ਕਿ ਤੁਸੀਂ ਕੱਲ ਜਿਹੜੇ ਕ੍ਰਿਟਿਕਾਈਜ਼ ਕਰਦੇ ਰਹੇ ਹੋ ਕਾਂਗਰਸ ਨੂੰ ਜਾਂ ਕਿਵੇਂ ਆ ਹੁੰਦਾ ਆ ਹੁੰਦਾ ਜਾਂ ਸਿਕਿਉਰਿਟੀ ਦੇ ਮੁੱਦੇ ਤੇ ਜਾਂ ਕੋਸੋਰ ਦੇ ਮੁੱਦੇ ਦੇ ਉੱਤੇ ਅੱਜ ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਤੁਸੀਂ ਖੁਦ ਉਹ ਤੋਂ ਵੱਧ ਕਰ ਰਹੇ ਹੈਗੇ ਹੋ ਦੇਸ਼ ਕਰਜ਼ਾਈ ਹੋ ਗਿਆ ਪੰਜਾਬ ਕਰਜ਼ਾਈ ਹੋ ਗਿਆ ਔਰ ਪੂਰੀ ਤਰ੍ਹਾਂ ਨਾਲ ਸਾਰੇ ਵਾਅਦਿਆਂ ਤੋਂ ਮੁਕਰ ਗਈ ਭਾਰਤ ਦੀ ਸਰਕਾਰ ਜਿਸ ਤਰ੍ਹਾਂ ਹੁਣ ਖੜਗੇ ਜੀ ਨੇ ਵੀ ਦੱਸਿਆ ਹੈਗਾ ਔਰ ਇਹ ਜਿਵੇਂ ਪੰਜਾਬ ਦੇ ਵਿੱਚ ਵੀ ਸਿਰਫ ਇਹ ਕਾਗਜ਼ੀ ਬਣ ਕੇ ਰਹਿ ਗਏ ਨੇ ਇਸ਼ਤਿਹਾਰ ਬਣ ਕੇ ਰਹਿ ਗਏ ਐ ਜਾਂ ਆਪਣੇ মিডিਆ ਦੇ ਰਾਹੀਂ ਲਵਾਏ ਹੋਏ ਬੁਲਵਾਏ ਹੋਏ ਰਹਿ ਗਏ ਐ ਐਕਚੁਅਲ ਕੁਛ ਨਹੀਂ ਪੰਜਾਬ ਦੇ ਲੋਕ ਐ ਤਿਆਰ ਬਰ ਤਿਆਰ ਬੈਠੇ ਐ ਕਿ ਅਸੀਂ ਇਹਨਾਂ ਨੂੰ ਸਭ ਕੁਝ ਸਿਖਾਉਣਾ ਹੈਗਾ ਬੜਾ ਮੈਸੇਜ ਦਿੱਤਾ ਕਰਕੇ ਸਾਹਮਣੇ ਵੀ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਬੇਸ਼ੱਕ ਰਾ ਦਿੱਤੇ ਲੇਕਿਨ ਇੰਪਲੀਮੈਂਟੇਸ਼ਨ ਨਹੀਂ ਹੋਈ ਕੀ ਦਿੱਤੇ ਸਨ ਉਹ ਕਰਨੀ ਨਹੀਂ ਉਹਨਾਂ ਨੇ ਕਿਉਂਕਿ ਕਿਸਾਨਾਂ ਦਾ ਮੈਨੂੰ ਨਹੀਂ ਪਤਾ ਕਿਉਂ ਇਹ ਭਾਜੀਪੀ ਜਾਂ ਸਪੈਸ਼ਲੀ ਖਾਸ ਤੌਰ ਤੇ ਮੋਦੀ ਜੀ ਨੂੰ ਕਿਸਾਨਾਂ ਨਾਲ ਕੀ ਇੰਦਰਾਜ਼ ਕੀ ਹੈ ਲੋਕ ਕਹਿੰਦੇ ਹਮਦਰਦੀ ਸਾਨੂੰ ਕਿਸਾਨਾਂ ਨੂੰ ਮੈਂ ਤੁਹਾਨੂੰ ਹੀ ਦੱਸਦੀਆਂ ਨਾ ਹੰਦਰੀ ਦੇ ਮਸਾਲੇ ਦੇ ਰਹੀਆਂ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਐ ਮੋਦੀ ਜੀ ਪੰਜਾਬ ਚ ਆਇਸ ਇੱਥੇ ਮੰਜਾ ਦਾ ਹਸ਼ਿਆਰਪੁਰ ਵਗੈਰਾ ਸਾਰਾ ਕਾਲੀ ਦਲ ਨੇ ਇਕੱਠ ਕੀਤਾ ਸੀ ਉੱਥੇ ਇੱਕ ਮੁੱਦਾ ਅਸੀਂ ਵੀ ਠਾਇਆ ਸੀ ਲੋਕਾਂ ਨੇ ਵੀ ਠਾਇਆ ਸੀ ਕਿ ਜਿਹੜੇ ਸਾਡੇ ਗੁਜਰਾਤ ਦੇ ਵਿੱਚ ਪੰਜਾਬ ਦੇ ਕਿਸਾਨ ਗਏ ਐ ਕਾਨੂੰਨੀ ਤੌਰ ਤੇ ਰਜਿਸਟਰੀਆਂ ਕਰਾ ਕੇ ਜ਼ਮੀਨਾਂ ਕੋਈ ਕਮੀ ਨਹੀਂ ਹੈ ਤੁਸੀਂ ਉਹਨਾਂ ਦਾ ਅਜਾੜਾ ਨਾ ਕਰੋ ਤੇ ਇਹਨਾਂ ਨੂੰ ਕਿਹਾ ਸੀ ਕਿਉਂਕਿ ਢੀਂਡ ਸੇ ਤਾਂ ਮੇਰੀ ਗੱਲ ਹੋਈ ਸੀ ਬਾਦਲ ਉਹਨਾਂ ਨੂੰ ਸੀ ਕਿਹਾ ਸੀ ਕਾਲੀ ਦਲ ਨੂੰ ਕਿ ਤੁਸੀਂ ਉਹ ਜਿੱਤੇ મોદી ਸਾਹਿਬ ਤੋਂ ਐਲਾਨ ਕਰਾਓ ਕਿ ਵਾਪਸ ਕਰਨਗੇ ਔਰ ਤੁਸੀਂ ਕਮਿਟ ਕਰੋ ਕਿ ਤੁਸੀਂ ਕਰਵਾਓਗੇ ਕਹਿ ਕੇ ਵਾਪਸ ਹੁਣ ਤੁਹਾਡੇ ਸਾਹਮਣੇ ਕਾਇਸਾਲ 10 ਸਾਲ ਰਾਜ ਕਰਕੇ ਬਾਗੀ મોદી ਜੀ ਇਹਨਾਂ ਨੇ ਕੀਤਾ ਨਹੀਂ ਹਾਈ ਕੋਰਟ ਨੇ ਕਰਤਾ ਕਿ ਇਹ ਤਾਂ ਲੀਗਲ ਨਹੀਂ ਠੀਕ ਨਹੀਂ ਕਿਸਾਨਾਂ ਨੂੰ ਜੜਿਆ ਨਹੀਂ ਜਾ ਸਕਦਾ ਲੇਕਿਨ ਉਹਦੇ ਖਿਲਾਫ ਫਿਰ ਇਹ ਜਿਹੜੀ ਬੀਜੇਪੀ ਹੈਗੀ ਸਰਕਾਰ ਜਿਹਦੇ મોદી ਜੀ ਨੇ ਏ ਸੁਪਰੀਮ ਕੋਰਟ ਚ ਲੈ ਕੇ ਕਿ ਜਿਹੜਾ ਕੇਸ ਅਜ ਤੱਕ ਪੈਂਡਿੰਗ ਪਿਆ ਉਹਦੋਂ ਤੋਂ ਪੈਨੂੰ ਨਹੀਂ ਪਤਾ ਕਿਸਾਨਾਂ ਨਾਲ ਕੀ ਨਰਾਜ਼ ਕੀ ਹੈ ਹੁਣ ਇਸ ਅੰਦੋਲਨ ਦੇ ਵਿੱਚ ਵੀ ਜੋ ਕੁਝ ਹੋਇਆ ਅਸੀਂ ਇਕੱਲੇ ਹਿੰਦੁਸਤਾਨ ਨੇ ਨਹੀਂ ਉਹ ਦੁਨੀਆ ਦੀ ਸਕਰੀਨ ਨੇ ਦੇਖਿਆ ਔਰ ਇਹੀ ਜਿਹੜਾ ਆਪਾਂ ਕਹਿੰਦਾ ਕਿਸਾਨੀ ਸੂਬਾ ਪੇਟ ਭਰਦਾ ਸਾਰੇ ਹਿੰਦੁਸਤਾਨ ਦਾ ਨਾਜ ਦੇ ਨਾਲ ਔਰ ਕਿਸਾਨ ਤੇ ਜਵਾਨ ਦੇ ਨਾਲ ਅਸੀਂ ਗੱਲ ਕਰਦੇ ਆ ਉਹ ਸਾਰਿਆਂ ਥਾਮਾਂ ਤੇ ਇਹਨਾਂ ਨੇ ਕਿਹੜਾ ਬਦਲਾ ਲਿਆ ਹੈ ਅੱਜ ਵੀ ਜਿਹੜੇ 2.5 ਸਾਲਾਂ ਚ ਨਹੀਂ ਕੱਢ ਸਕੇ ਤਾਂ ਅੱਜ 2.5 ਮਹੀਨਿਆਂ ਚ ਕਰ ਦੇਣਗੇ ਇਹ ਸਿਰਫ ਇੱਕ ਝੂਠੇ ਵਾਦੇ ਮਿੱਠੀਆਂ ਗੋਲੀਆਂ ਉਹ ਕਰ ਰਹੇ ਆ ਦੇ ਰਹੇ ਆ ਤੇ ਸੂਬੇ ਦੀ ਸਰਕਾਰ ਵਾਲੇ ਵਿੱਚ ਬੈ ਕੇ ਦਵਾ ਰਹੇ ਨੇ ਕਿ ਕੱਖ ਨਹੀਂ ਕਰਨਾ ਕਿਸਾਨਾਂ ਦੇ ਨਾਲ ਪੂਰੀ ਉਹਨਾਂ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਦੁਸ਼ਮਣੀ ਹੈ ਮੈਨੂੰ ਨਹੀਂ ਪਤਾ ਉਹਨਾਂ ਦੀ ਜਿਹੜੀ ਮਤਭਾਗੀ ਹੈ ਆਵਾਜ਼ ਪਾਤੇ ਅਕਾਲੀ ਦਲ ਦੀਆਂ ਸੰਕੇਤ ਆ ਰਹੇ ਵੀ ਆਪਸ ਵਿੱਚ ਗੱਠਜੋੜ ਹੋਣਾ ਲਾਈਨਸ ਨੂੰ ਬਤਾ 8 ਔਰ 5 ਸੀਟਾਂ ਲੇ ਕੇ ਸ਼ੇਰੀ ਦੀ ਗੱਲ ਵੀ ਚੱਲ ਰਹੀ ਕਿੱਸਾ ਦੇਖਦੇ ਹੋ ਵੀ ਇਹਨਾਂ ਦਾ ਦਿਨ ਚ ਚਾਰ ਬਾਰ ਬਦਲਦਾ ਹੈ ਪਰ ਪਹਿਲਾਂ ਆ ਰਹੇ ਸੀ ਚਾਰ ਪੰਜ ਦਿਨ ਤੋਂ ਪਹਿਲਾਂ ਸੀ ਕੋਈ ਰਾਜੀਨਾਮਾ ਨਹੀਂ ਹੋਣਾ ਅੱਜ ਫੇਰ ਸ਼ਾਮ ਨੂੰ ਕੱਲ ਲੱਗ ਰਿਹਾ ਸੀ ਵੀ ਇਹਨਾਂ ਦਾ ਹੋ ਗਿਆ ਹੈ ਸੀਟਾਂ ਦੀ ਸ਼ੇਅਰਿੰਗ ਹੋ ਰਹੀ ਹੈ ਆ ਹੁਣ ਫੇਰ ਮੇਰੇ ਟੈਲੀਫੋਨ ਤੇ ਆਇਆ ਹੋਇਆ ਸੀਗਾ ਕਿ ਇਹਨਾਂ ਦਾ ਫੇਰ ਟੁੱਟ ਗਿਆ ਇਹ ਇਹ ਬੰਦਲੇ ਪਏ ਨੇ ਇਹਨਾਂ ਨੂੰ ਸਮਝ ਨਹੀਂ ਆਉਂਦਾ ਕੋਈ ਰਾਹ ਨਹੀਂ ਦਿਸਦਾ ਉਹ ਸਾਰਿਆਂ ਦਾ ਹੀ ਲੱਗਦਾ ਗੁਜ਼ਾਰਾ ਕਿਸੇ ਦੋਵਾਂ ਦਾ ਪਾਰਟੀ ਆਪਸ ਗੁਜ਼ਾਰਾ ਹੈ ਕਿ ਨਹੀਂ ਹੈ ਕੱਲੇ ਲੜਨ ਨਹੀਂ ਮੈਂ ਤੁਹਾਨੂੰ ਦੱਸਤੀ ਹੈਗੀ ਆ ਇਹ ਸਾਰੇ ਤਾਂ ਇੱਕ ਦੂਜੇ ਦੇ ਭਾਲਦੇ ਆ ਮੋਢਿਆਂ ਦੇ ਕਿਉਂਕਿ ਨਾ ਉਹਨਾਂ ਕੋਲੇ ਕੁਛ ਹੈ ਨਾ ਉਹਨਾਂ ਕੋਲੇ ਕੁਛ ਹੈ ਪਰ ਇਹਨਾਂ ਦਾ ਨਾਲ ਟਟਕਾਓ ਤੇ ਇਹਨਾਂ ਦਾ ਕੰਪਰੋਮਾਈਜ਼ ਜਿਹੜਾ ਕਿਸੇ ਥਾਂ ਤੇ ਜੋ ਉਹਨਾਂ ਕੋਲ ਕੁਝ ਨਹੀਂ ਹੋ ਮੰਗੀ ਜਾਂਦੇ ਇਹਨਾਂ ਕੋਲ ਕੁਝ ਨਹੀਂ ਹੋ ਮੰਗੀ ਜਾਂਦੇ ਮੈਨੂੰ ਨਹੀਂ ਲੱਗਦਾ ਲੇਕਿਨ ਅਲਟੀਮੇਟਲੀ ਹੁੰਦਾ ਪਬਲਿਕ ਲਿੰਕ ਨਹੀਂ ਹੁੰਦਾ ਲੇਕਿਨ ਇਹ ਜ਼ਰੂਰ ਥੋੜੇ-ਮੋਟੇ ਸਾਰੇ ਇੱਕ ਦੂਜੇ ਦੇ ਲੈਣਗੇ ਲੇਕਿਨ ਮੈਂ ਜਿਸ ਤਰ੍ਹਾਂ ਕਿਹਾ ਹੈਗਾ ਕਿ ਜਨਤਾ ਪੰਜਾਬ ਦੀ ਮਲਤ ਦੇਸ਼ ਦੀ ਹੈ ਆਪਾਂ ਪੰਜਾਬ 'ਚ ਖੜੇ ਆਂ ਪੰਜਾਬ ਦੀ ਗੱਲ ਕਰਦੇ ਆਂ ਉਹ ਮਨਮੜਾਈ ਬੈਠੀ ਹੈ ਨਾ ਭਾਜਪਾ ਨਾ ਕਾਲੀ ਦਲ ਨਾ ਆਪ ਸਭ ਨੂੰ ਐਸੇ ਝਾੜੂ ਨਾਲ ਹੀ ਬਾਹਰ ਕੱਢ ਦੇਣਗੇ ਜਿਹੜੇ ਚੱਕੇ ਫਿਰਦੇ ਸੀ ਆਪਾਂ ਨੇ ਭੀਪਾਲ ਗੰਦੇ ਆਵਾਜਪਾਤ ਤੇ ਕਾਂਗਰਸ ਤੋਂ ਪੰਜਾਬ ਨੂੰ ਬਚਾਉਣਾ ਪੰਜਾਬ ਨੂੰ ਕੌਣ ਬਚਾਉ ਸਕਦਾ ਇਹ ਪੰਜਾਬ ਨੂੰ ਕਾਂਗਰਸ ਬਚਾਉਗੀ ਦੇਸ਼ ਨੂੰ ਕੇ ਕਾਂਗਰਸ ਨੇ ਬਚਾਇਆ ਜਦੋਂ ਸਾਡਾ ਕਾਲਾ ਧੰਨ ਰਖਤਾ ਸੀਗਾ ਗੈਣੇ ਤਾਂ ਫੇ ਕਿਹਨੇ ਬਚਾਇਆ ਕਾਂਗਰਸ ਨੇ ਮਰਮੋਣ ਸਿੰਘ ਜੀ ਆਏ ਸੀਗੇ ਇਹ ਸਾਰੇ ਹਥਾਮਾਂ ਤੇ ਜਦੋਂ ਵੀ ਇਸ ਤਰ੍ਹਾਂ ਹੋਇਆ ਜੇ ਧਰਤਵਾਦ ਤੇ ਵੱਖਵਾਦ ਆਇਆ ਕਿਹਨੇ ਬਚਾਇਆ ਕਾਂਗਰਸ ਨੇ ਬਚਾਇਆ ਸੋ ਕਾਂਗਰਸ ਬਚਾਉਗੀ ਲੇਕਿਨ ਇਹ ਠੀਕ ਹੈ ਡੈਮੋਕ੍ਰੇਸੀ ਹੈ ਲੋਕਾਂ ਨੇ ਕਰਕੇ ਦੇਖ ਲਿਆ ਉਹਨਾਂ ਨੂੰ ਭਰਮ ਭਲੇਖਾ ਸੀ ਲੋਕਾਂ ਨੂੰ ਕਿ ਸ਼ਾਇਦ ਇਹ ਜਿਹੜਾ ਬਦਲਾਅ ਲਿਆ ਕੇ ਆਮ ਆਦਮੀ ਪਾਰਟੀ ਜੋ ਕਹਿੰਦੇ ਆ ਕਰਨ ਲੇਕਿਨ ਮੈਂ ਕਹਿੰਨੀ ਆ ਉਦੋਂ ਵੀ 10 ਗੁਣਾ ਜ਼ਿਆਦਾ ਗੁੱਸਾ ਤੇ ਨਾਰਾਜ਼ਗੀ ਆ ਚ ਪੰਜਾਬ ਦੇ ਸਾਰੇ ਵਰਗਾਂ ਨੂੰ ਇਸ ਲਈ ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਤੋਂ ਬਿਨਾ ਚਾਰਾ ਨੇ ਕਾਂਗਰਸ ਨੂੰ ਚਾਹਨਾ ਵਾਲੀ ਪਾਰਟੀ ਕਾਂਗਰਸ ਬਣ ਕਰੇਗੀ। तमाम ਨਿਊਟੇਸ਼ਨ ਮੌਜੂਦ ਹੈ। ਮਹਾਰੈਲੀ ਸੈਕਸੈਸਿਵ ਸਾਡੀ ਕਾਫੀ ਕਾਮਯਾਬ ਰਹੀ ਹੈ। ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਦੀ ਇੱਥੇ ਨਦਾਰਤ ਰਹਿਣਾ ਕਿਸ ਤਰ੍ਹਾਂ ਦੇਖੋ। ਨਹੀਂ ਮੈਨੂੰ ਨਹੀਂ ਪਤਾ ਕਰ ਕਿ ਉਹ ਕਿਉਂ ਮੈਂ ਦੱਸਿਆ ਜਿਸ ਤਰ੍ਹਾਂ ਟ੍ਰੈਫਿਕ ਦੇ ਵਿੱਚ ਮੈਂ ਵੀ ਹੋਈ ਹਾਂ, ਲੇਟ ਹੋਈ ਹੈਗੀ ਆ ਤੇ ਬੇਬੀ ਉਹਦੇ ਨਾਲ ਕੋਈ ਗੱਲ ਹੋਵੇ ਜਾਂ ਕਿਤੇ ਬਿਜ਼ੀ ਹੋਵੇ ਜਾਂ ਨਹੀਂ। ਮੰਤਰੀ ਭੇਜਿਆ ਸੀ ਉਹਨੂੰ, ਨਿਯੋਤਾ ਭੇਜਿਆ ਸੀ। ਨਹੀਂ ਮੈਨੂੰ ਨਹੀਂ ਪਤਾ। ਇਹ PCC ਨੂੰ ਪਤਾ ਹੋ ਜਾਂ AEC ਨੂੰ। ਸੋ ਐਸਨ ਸਾਫ ਦਾ ਜੀ ਮੰ ਬੀ ਬੀ ਦੇ ਅੰਦਰ ਕੋਟ ਪਠੜ ਜੀ ਅੰਦਾਜ਼ ਦੀ ਹੈ ਕਿ ਪੰਜਾਬ ਦੇ ਜੜੀਆਂ ਆਉਣ ਵਾਲੀਆਂ ਲੋਕ ਸਭਾ ਚੋਲਾ ਵਾਸਤੇ ਜੜੀ ਬਿਲਕੁਲ ਕਾਂਗਰਸ ਆਪਣੇ ਬਲ ਬੁੱਤੇ ਤੇ ਹੀ ਕਿਉਂ ਲੜੇਗੀ ਤੱਕੇ ਤਾਂ ਨਾ ਕਿਤੇ ਜੜੀ ਤਿੰਨ ਕਾਲੇ ਕਾਨੂੰਨ ਦੀ ਗੱਲ ਵੀ ਕੀਤੀ ਆ ਵੀ ਕੇਂਦਰ ਸਰਕਾਰ ਨੇ ਰੱਦ ਨਹੀਂ ਕੀਤੇ ਲੇਕਿਨ ਅਗਰ ਕਾਂਗਰਸ ਸਰਕਾਰ ਆਂਦੀ ਤੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਜਾਣਗੇ ਇਸ ਦੇ ਨਾਲ ਹੀ ਨਵਜੋ ਸਿੰਘ ਸਿੱਧੂ ਦੀ ਜੜੀ ਨਦਰਦ ਰਹਿਣਾ ਸਿੱਧੇ ਤੌਰ ਤੇ ਕਿਤੇ ਨ ਕਿਤੇ ਕੰਨੀ ਵੀ ਕਟ ਰਹੇ ਵੀ ਉਹਨਾਂ ਨੂੰ ਇਸ ਬਾਰੇ ਬਿਲਕੁਲ ਹੀ ਪਤਾ ਕਿ ਨਿਯੋਤਾ ਮਿਲਿਆ ਕਿ ਨਹੀਂ ਮਿਲਿਆ ਲੇਕਿਨ ਇਸ ਸਾਰੀ ਸੰਮੇਲਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਅਤੇ ਨਾਰਦ ਰਾਨਕੀਤ ਨੇਕੇ ਦੇ ਵੱਡੇ ਵੱਡੇ ਕਾਂਗਰਸ ਦੇ ਲੀਡਰ ਦੇ ਵਿੱਚ ਇੱਕ ਆਪਸ ਦੇ ਵਿੱਚ ਕਾਨਾਫੂਸੀ ਵੀ ਹੁੰਦੀ ਰਹੀ ਕੈਮ ਮੈਨ ਬੋਬੀਨਾ ਸੰਦੀਪ ਸ਼ਰਮਾ ਦੈਨੀਸਾ ਟੀਵੀ ਸੰਦਾਲਾ